ਮਰਨ ਤੋਂ ਬਾਅਦ ਦੇਵਾਂਗੇ। ਕੀ ਤੁਸੀਂ ਗੱਲ ਮੰਨ ਲਓਗੇ? ਨਹੀਂ ਮੰਨੋਗੇ ਨਾ? ਅੱਛਾ, ਮੰਨ ਲਓ ਇੱਕ ਮਿਸਾਲ ਲੈਂਦੇ ਹਾਂ, ਮਿਸਾਲ ਲੈਂਦੇ ਹਾਂ, ਤੁਹਾਡੇ ਘਰ 'ਚ ਕੋਈ ਤੁਹਾਡੀ ਭੈਣ ਜਾਂ ਤੁਸੀਂ ਕੋਈ ਸੂਟ ਦਾ ਕੰਮ ਕਰਦੇ ਹੋ ਤੇ ਕੋਈ ਬੀਬੀ ਆਂਦੀ ਕਿ ਮੇਰਾ ਸੂਟ ਸੀ ਦੇ, ਤੇ ਕਹਿੰਦੇ ਕਿੰਨਾ ਪੈਸੇ ਲੱਗਣਗੇ? ਤੁਸੀਂ ਕਹੋ ਜੀ 700 ਰੁਪਏ ਲੱਗਣਗੇ। ਠੀਕ ਹੈ? ਉਹ ਬੀਬੀ ਤੁਹਾਨੂੰ ਕਵੇ, ਭੈਣੇ, ਮੈਂ ਤੈਨੂੰ ਨਾ 700 ਦੀ ਜਗ੍ਹਾ 7000 ਰੁਪਏ ਮਰਨ ਤੋਂ ਬਾਅਦ ਦੇ ਦੇਵਾਂਗੀ, ਤੂੰ ਮੇਰਾ ਸੂਟ ਸੀ ਦੇ। ਤੇ ਕੀ ਤੁਸੀਂ ਸੌਦੇ ਨੂੰ ਪ੍ਰਵਾਨ ਕਰੋਗੇ? ਨਹੀਂ ਕਰੋਗੇ ਨਾ? ਮੈਂ ਕੈਨੇਡਾ ਜਾ ਕੇ ਵੀ ਬੱਚਿਆਂ ਨੂੰ ਪੁੱਛਿਆ, ਗੋਰੇ ਬੱਚਿਆਂ ਨੂੰ ਪੁੱਛਿਆ ਵੀ ਤੁਸੀਂ ਪਲੰਬਰ ਹੈਗੇ ਹੋ, ਕਾਰਪੈਂਟਰ ਹੈਗੇ ਹੋ, ਕੰਮ ਕਰਦੇ ਹੋ, ਤੁਹਾਨੂੰ ਕੋਈ ਕੰਮ ਕਵੇ ਤੇ ਤੁਸੀਂ ਕਹੋ ਜੀ ਇਹਦਾ 1000 ਰੁਪਏ ਡਾਲਰ ਖਰਚਾ ਆਏਗਾ, ਤੇ ਉਹ ਕਵੇ ਕਿ ਮੈਂ ਤੈਨੂੰ 1 ਮਿਲੀਅਨ ਡਾਲਰ ਦੇ ਦਾਂਗਾ ਮਰਨ ਤੋਂ ਬਾਅਦ। ਉਹ ਸਾਰੇ ਹੱਸਣ ਲੱਗ ਗਏ, ਕਹਿੰਦੇ ਇਦਾਂ ਨਹੀਂ ਹੋ ਸਕਦਾ। ਤੁਸੀਂ ਜੇ ਸਿਆਣੇ ਹੋਵੋਗੇ, ਤੁਸੀਂ ਕਹੋਗੇ ਭੈਣਾ, ਤੂੰ 700 ਦੀ ਜਗ੍ਹਾ 650 ਦੇ ਦੇ, ਪਰ ਪੈਸੇ ਮੈਨੂੰ ਹੁਣ ਚਾਹੀਦੇ ਨੇ, ਮਰਨ ਤੋਂ ਬਾਅਦ ਨਹੀਂ ਚਾਹੀਦੇ। ਇਹਦਾ ਮਤਲਬ ਇਹ ਵੇ ਬੱਚਿਓ, ਜਿਹੜਾ ਬੰਦਾ ਤੁਹਾਨੂੰ ਇਹ ਕਵੇ ਕਿ ਮਰਨ ਤੋਂ ਬਾਅਦ ਸਵਰਗ ਮਿਲੇਗਾ, ਮਰਨ ਤੋਂ ਬਾਅਦ ਬਹਿਸ਼ਤ ਮਿਲੇਗੀ, ਮਰਨ ਤੋਂ ਬਾਅਦ ਮੁਕਤੀ ਮਿਲੇਗੀ, ਮਰਨ ਤੋਂ ਬਾਅਦ ਬੈਕੁੰਠ ਮਿਲੇਗਾ, ਉਹ ਇੱਕ ਨੰਬਰ ਦਾ ਝੂਠਾ ਹੈ।
ਬੋਲੇ ਸੋ ਨਿਹਾਲ।
ਗੁਰੂ ਸਾਹਿਬ ਨੇ ਸਾਨੂੰ ਜੀਉਂਦੇ ਜੀ ਮੁਕਤੀ ਦਿੱਤੀ ਹੈ। ਤੇ ਮੁਕਤੀ ਕਿੱਧਰੋਂ ਦਿੱਤੀ ਹੈ? ਕਾਮ ਤੋਂ, ਕ੍ਰੋਧ ਤੋਂ, ਲੋਭ ਤੋਂ, ਲਾਲਚ ਤੋਂ, ਵੈਰ ਤੋਂ। ਠੀਕ ਹੈ ਬੱਚਿਓ? ਸੋ ਇਹਨਾਂ ਚੱਕਰਾਂ 'ਚ ਨਹੀਂ ਪੈਣਾ। ਅੱਛਾ।